ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਵਿੱਚ ਆਏ ਹੜ੍ਹਾਂ ਨਾਲ ਹੋਏ ਲੋਕਾਂ ਦੇ ਭਾਰੀ ਨੁਕਸਾਨ ਦੇ ਮੱਦੇਨਜ਼ਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਅੱਜ ਕੇਂਦਰ ਸਰਕਾਰ ਤੋਂ ਪੰਜਾਬ ਵਾਸਤੇ ਸੱਠ ਹਜ਼ਾਰ ਕਰੋੜ ਰੁਪਏ ਦੇ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਕਿਹਾ, ਕਿਸਾਨਾਂ ਦੇ ਪ੍ਰਤੀ ਏਕੜ ਨੁਕਸਾਨ ਲਈ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਪੰਜਾਬ ਦੇ ਮੌਜੂਦਾ ਹਾਲਾਤ ਦੇ ਮੱਦੇਨਜ਼ਰ ਜੀ ਐਸ ਟੀ ਤੋਂ ਦੋ ਸਾਲ ਦੀ ਛੋਟ ਦੇਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇਸ ਸਾਲ ਦਾ ਰਹਿੰਦਾ ਐਮਪੀ ਫੰਡ ਹੜ੍ਹ ਪ੍ਰਭਾਵਿਤ ਇਲਾਕਿਆਂ ਜਾਂ ਹੜ੍ਹ ਪੀੜਤਾਂ ਦੀ ਮਦਦ ਲਈ ਤਰਜੀਹ ਦੇ ਆਧਾਰ ਤੇ ਦਿੱਤਾ ਜਾਵੇਗਾ। ਤੁਸੀਂ ਵੀ ਸੁਣੋ ਮਾਲਵਿੰਦਰ ਸਿੰਘ ਨੇ ਕੀ ਕਿਹਾ।
ਪ੍ਰਸ਼ਾਸਨ ਆਪਣੇ ਵੱਲੋਂ ਵੀ ਜਿਹੜਾ ਫੰਡ, ਉਹ ਕਿਹੜਾ ਫੰਡ ਹੁੰਦਾ ਹੈ? ਕੋਈ ਕੋਈ ਨਿੱਜੀ ਜੇਬਾਂ ਵਾਲਾ ਥੋੜ੍ਹੀ ਹੁੰਦਾ ਹੈ।
ਠੀਕ ਹੈ ਜੀ।
ਸਰਕਾਰ ਕੋਈ ਇੱਕ ਚੰਡੀਗੜ੍ਹ ਬੈਠੀ ਇਕੱਲੀ ਸਰਕਾਰ ਨਹੀਂ ਗੀ।
ਹੂੰ
ਸਰਕਾਰ ਤੇ ਬਲਾਚੌਰ ਦੇ ਜਿਹੜੇ ਪਿੰਡ 'ਚ ਪਟਵਾਰੀ ਵੀ ਆ ਰਿਹਾ, ਉਹ ਵੀ ਸਰਕਾਰ ਹੈ। ਜਿਹੜਾ ਨਵੇਂ ਸ਼ਹਿਰ 'ਚ ਡੀਸੀ ਸਾਹਿਬ ਬੈਠੇ, ਉਹ ਵੀ ਸਰਕਾਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਐਮਐਲਏ ਬੈਠਾ, ਮੰਤਰੀ ਸਾਰਾ, we are all the part of government, ਸਾਰਿਆਂ ਨਾਲ ਮਿਲ ਕੇ ਹੀ ਸਰਕਾਰ ਹੈ।
ਰਾਈਟ ਜੀ।
ਇਹਦੇ ਦੇਖੋ, ਇਹਦੇ 'ਚ ਦੋ ਤਿੰਨ ਚੀਜ਼ਾਂ ਹੈ। ਇੱਕ ਤੇ ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੈ, ਬੇਸਿਕਲੀ ਦਸ ਹਜ਼ਾਰ ਕਰੋੜ ਰੁਪਏ ਦੇ ਕਰੀਬ ਬਣਦਾ ਹੈ, ਤੇ ਉਹਦੇ 'ਚ ਭਾਰਤ ਸਰਕਾਰ ਦੀਆਂ ਇੰਨੀਆਂ ਸਖਤ ਗਾਈਡਲਾਈਨਾਂ ਹੈ ਵੀ ਉਹਨੂੰ ਸੂਬਾ ਸਰਕਾਰ ਜਿੰਨਾ ਚਿਰ ਉੱਪਰੋਂ ਜਿਹੜੀ ਹਰੀ ਝੰਡੀ ਨਹੀਂ ਮਿਲਦੀ, ਓਨਾ ਚਿਰ ਖਰਚ ਨਹੀਂ ਕਰ ਸਕਦੀ। ਔਰ ਇਹ ਤੁਸੀਂ ਆਪ ਹੀ ਦੇਖ ਲਿਆ ਵੀ ਪਿਛਲੇ ਪੰਦਰਾਂ ਦਿਨ ਹੋ ਗਏ ਤਕਰੀਬਨ ਕਿ ਜਿਹੜਾ ਰਵੱਈਆ ਰਿਹਾ ਆ ਕੇਂਦਰ ਸਰਕਾਰ ਦਾ ਕੋਈ ਬਹੁਤ ਵਧੀਆ ਨਹੀਂ, ਪਰ ਚਲੋ ਐਨੀਵੇ ਅੱਜ ਐਗਰੀਕਲਚਰ ਮਿਨਿਸਟਰ ਸਾਹਿਬ ਆਏ ਆ, ਗਰਾਊਂਡ ਰਿਐਲਿਟੀ ਵੀ ਉਹਨਾਂ ਨੂੰ ਪਤਾ ਲੱਗ ਜੂਗੀ। ਜਿਹੜਾ ਮੁੱਖ ਮੰਤਰੀ ਸਾਹਿਬ ਔਰ ਬਾਕੀ ਸਰਕਾਰ ਪੰਜਾਬ ਦੀ ਵਾਰ-ਵਾਰ ਕਹਿ ਰਹੀ ਸੀ, ਪਤਾ ਲੱਗ ਗਿਆ ਵੀ ਪੰਜਾਬ ਉਹ ਸੂਬਾ ਜਿਹੜਾ ਹਮੇਸ਼ਾ ਮੁਸ਼ਕਲ ਟਾਈਮ ਤੇ ਦੇਸ਼ ਦੇ ਨਾਲ ਖੜਦਾ, ਅੱਜ ਦੇਸ਼ ਨੂੰ ਲੋੜ ਹੈ। ਔਰ ਇਹ ਸਰਹੱਦੀ ਸੂਬਾ ਹੈ, ਇੰਟਰਨੈਸ਼ਨਲ ਬਾਰਡਰ ਤੇ ਸੂਬਾ, ਔਰ ਸਭ ਤੋਂ ਵੱਧ ਅਫੈਕਟਡ ਜਿਹੜੇ ਏਰੀਆਜ਼ ਹੈ, ਗੁਰਦਾਸਪੁਰ ਸਾਹਿਬ, ਗੁਰਦਾਸਪੁਰ ਹੋਵੇ, ਅੰਮ੍ਰਿਤਸਰ ਸਾਹਿਬ ਹੋਵੇ, ਉਹ ਬਾਰਡਰ ਤੇ ਆ। ਔਰ ਜਿੱਥੇ ਸਾਰੀ ਖੇਤੀ ਵੀ ਤਬਾਹ ਹੋ ਗਈ, ਘਰ ਵੀ ਤਬਾਹ ਹੋ ਗਏ, ਡੰਗਰ ਵੱਛਾ ਵੀ ਨਹੀਂ ਬਚਿਆ। ਸੋ ਮੈਨੂੰ ਲੱਗਦਾ ਹੈ ਵੀ ਰਾਹਤ ਪੈਕੇਜ ਤੇ ਇਸ ਟਾਈਮ ਕੇਂਦਰ ਸਰਕਾਰ ਨੂੰ ਇਸ ਲੈਵਲ ਤੇ ਜਾਰੀ ਹੋਵੇ, ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਜਿਹੜੀ ਹੈ ਆਮ ਬੰਦਾ ਜਿਹੜਾ ਆਮ ਬੈਠਾ ਜਿਹੜਾ ਜਿਹਨੂੰ ਨੁਕਸਾਨ ਹੋਇਆ ਉਹਨੂੰ ਰਾਹਤ ਮਿਲੇ, ਤਾਂ ਹੀ ਭਰਪਾਈ ਹੋ ਸਕਦੀ, ਪੈਰਾਂ ਤੇ ਖੜਾ ਹੋ ਸਕਦਾ। ਜਿੱਥੋਂ ਤੱਕ ਪੰਜਾਬ ਸਰਕਾਰ ਦੀ ਗੱਲ ਹੈ, ਪਹਿਲੀ ਸਾਡੀ ਕੋਸ਼ਿਸ਼ ਇਹ ਆ ਵੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਲੋਕਾਂ ਨੂੰ ਬਚਾਇਆ ਜਾਵੇ। ਔਰ ਤੁਸੀਂ ਇਹ ਸਾਰੇ ਜਾਣਦੇ ਹੋ, ਤੁਸੀਂ ਗਵਾਹ ਵੀ ਹੋ ਕਿ ਅਠਾਸੀ ਤੋਂ ਵੀ ਵੱਡਾ ਇਹ ਕਹਿਰ ਹੈ ਪਾਣੀ। ਔਰ ਅੱਜ ਦੇ ਵੀ ਜੇ ਮੈਂ ਤੁਹਾਨੂੰ ਹਾਲਾਤ ਦੱਸਾਂ, ਅੱਜ ਭਾਖੜਾ ਜਿਹੜਾ ਸੋਲਾਂ ਸੌ ਅੱਸੀ ਫੁੱਟ ਹੈ, ਜਿਹੜੀ ਡੇਂਜਰਸ ਪੁਆਇੰਟ ਜਿਹੜਾ ਸਾਡਾ, ਉਹਨੂੰ ਛੂਹ ਗਿਆ ਹੈ। ਤੋ ਅੱਜ ਪਚਾਸੀ ਹਜ਼ਾਰ ਕਿਊਸਕ ਦੇ ਹਿਸਾਬ ਨਾਲ ਪਾਣੀ ਛੱਡਿਆ ਜਾਣਾ ਹੈ ਆਲਮੋਸਟ। ਸੋ ਦਰਿਆ 'ਚ ਪਾਣੀ ਬਹੁਤ ਜ਼ਿਆਦਾ ਹੋਣਾ ਹੈ। ਔਰ ਲਗਾਤਾਰ ਪੰਜਾਬ ਦੇ ਲੋਕ, ਕਿਉਂਕਿ ਮੈਂ ਐਵੇਂ ਕਹਿ ਸਰਕਾਰ ਇਕੱਲੀ ਨਹੀਂ, ਪੰਜਾਬ ਦੇ ਲੋਕ ਹੁੰਮ ਹੁਮਾ ਕੇ ਇਸ ਮੁਸ਼ਕਲ 'ਚ ਆਪ ਜਿਹੜੇ ਆ ਇੱਕ ਦੂਜੇ ਦਾ ਸਹਿਯੋਗ ਕਰ ਰਹੇ, ਔਰ ਅਸੀਂ ਇਸ ਮੁਸ਼ਕਲ ਨੂੰ ਪੂਰ ਪਾਵਾਂਗੇ ਔਰ ਪੰਜਾਬ ਮੁੜ ਪੈੜਾਂ ਤੇ ਖੜਾ ਹੋਊਗਾ। ਇਹ ਮੈਂ ਬਿਲਕੁਲ ਇਸ ਗੱਲ ਇਹਦੇ ਬਾਰੇ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦਾ, ਤੁਹਾਡਾ ਸਾਰਿਆਂ ਦਾ ਸਹਿਯੋਗ ਵੀ।
ਕੰਗ ਸਾਹਿਬ, ਇੱਕ ਦੱਸਿਓ, ਜਿੱਦਾਂ ਸਰਹੱਦੀ ਜਿਹੜੇ ਪਿੰਡ ਦਰਿਆ ਦੇ ਨੇੜੇ ਤੇੜੇ ਲੋਕ ਇਹ ਕਹਿੰਦੇ ਆ ਕਿ ਜਿਹੜਾ ਇਹ ਜਿੱਥੇ ਬੰਨ ਟੁੱਟਦੇ ਆ, ਇਹ ਮਾਈਨਿੰਗ ਦਾ ਸਾਰਾ ਸ਼ਿਕਾਰ ਆ, ਉਤੋਂ ਮਾਈਨਿੰਗ ਦਾ ਜ਼ਿਆਦਾ ਹੋ ਰਿਹਾ ਕਰਕੇ ਇਹ ਬੰਨ ਤਾਂ ਟੁੱਟਦੇ ਆ, ਨਹੀਂ ਤਾਂ ਕੁਛ ਨਾ ਕੁਛ ਉਹ ਇਹਦਾ ਬਚਾਅ ਹੋ ਸਕਦਾ।
ਨਹੀਂ, ਦੇਖੋ ਦੋ ਇਹ ਮੈਂ ਮੈਂ ਇਹ ਬਿਲਕੁਲ ਦੋ ਗੱਲਾਂ ਹੈ। ਦੋ ਦਿਨ ਪਹਿਲਾਂ ਮੈਂ ਦਾਊਦਪੁਰ ਸੀਗਾ, ਜਿਹੜਾ ਬੜਾ ਚਮਕੌਰ ਸਾਹਿਬ ਸਾਡੇ ਲੋਕ ਸਭਾ ਦਾ ਹਿੱਸਾ ਚਮਕੌਰ ਸਾਹਿਬ, ਉਹ ਵੀ ਬੜਾ ਸੈਂਸਿਟਿਵ ਪੁਆਇੰਟ ਹੈ। ਹੁਣ ਉੱਥੇ ਵਿਸ਼ਾ ਇਹ ਆਇਆ ਸੀ ਵੀ ਜਿਹੜਾ ਇੱਕ ਦਰਿਆ ਦਾ ਜਿਹੜਾ ਮੋੜ ਹੈ, ਉਹ ਇਸ ਕਰਕੇ ਮੋੜ ਪਿਆ ਕੰਢਿਆਂ ਵੱਲ ਨੂੰ ਕਿ ਵਿੱਚੋਂ ਮਾਈਨਿੰਗ ਜਾਂ ਡੀਸਿਲਟਿੰਗ ਹੋਈ ਨਹੀਂ ਜਿਹੜਾ ਫੋਰੈਸਟ ਲੈਂਡ ਸੀ। ਸੋ ਡੈਫੀਨੇਟਲੀ ਦੋਵੇਂ ਇਸ਼ੂ ਅਲੱਗ, ਲੇਕਿਨ ਇਹ ਚੀਜ਼ਾਂ ਹੁਣ ਸ਼ਨਾਖਤ ਕਰਾਂਗੇ।
ਜੀ ਜੀ
ਮੈਂ ਤੇ ਆਪ ਚਾਰ ਦਿਨ ਤੋਂ ਪੂਰੀ ਲੋਕ ਸਭਾ 'ਚ ਘੁੰਮਿਆ ਤੇ ਘੱਟੋ ਘੱਟ ਮੈਂ ਡੀ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ, ਪੰਜ ਛੇ ਪੁਆਇੰਟ ਹੀ ਲੈ ਦੇ ਕੇ ਬਣਦੇ ਆ, ਜਿਨ੍ਹਾਂ ਨੂੰ ਅਗਰ ਸ਼ੁਰੂ ਤੋਂ ਹੀ ਮਤਲਬ ਆਫ ਸੀਜ਼ਨ 'ਚ ਅਸੀਂ ਪੱਕਾ ਕਰ ਲਈਏ, ਜਿਸ ਤਰ੍ਹਾਂ ਇੱਥੇ ਕੁਛ ਹਿੱਸਾ ਹੋਇਆ ਪੱਕਾ, ਤੇ ਫਿਰ ਮੈਨੂੰ ਲੱਗਦਾ ਕਾਫੀ ਖਤਰਾ ਟਾਲਿਆ ਜਾ ਸਕਦਾ ਹੈ।
ਹੂੰ ਸਰ, ਇੱਥੇ ਤਾਂ ਹੋਇਆ ਤਕਰੀਬਨ ਨਵਾਂ ਸ਼ਹਿਰ ਦੇ ਜਿਹੜੇ ਹੋਇਆ ਪਰਲੇ ਬੰਨ
ਜਿਹਦੀ ਹੁਣ ਤਿਆਰੀ
ਸਰ, ਸਰਕਾਰ ਵੱਲ ਤੇ ਇੱਕ ਪੁਆਇੰਟ ਦਿੱਤਾ ਗਿਆ ਹੈ ਮਾਈਨਿੰਗ ਕਰਨ ਦੇ, ਉੱਥੇ ਵੀ ਮਾਈਨਿੰਗ ਜਿਹੜੀ ਹੈ ਪਿਛਲੇ ਇੱਕ ਸਾਲ ਤੋਂ ਨਹੀਂ ਹੋ ਰਹੀ ਹੈ।
ਤੇ ਉੱਥੇ ਨਹੀਂ ਬਿਲਕੁਲ ਹੋਇਆ।
ਕਿੱਥੇ ਕਿੱਥੇ
ਜਿੱਥੇ ਰੈਲ ਮਾਜਰੇ ਦੇ ਬਰਾਮਦ ਜਿਹੜੀ ਹੈਗੀ ਆ ਖੱਡ ਜਿਹੜੀ ਆ ਫੇਲ ਹੋ ਚੁੱਕੀ ਸੀ, ਉੱਥੇ ਇੱਕ ਸਾਲ ਤੋਂ ਮਾਈਨਿੰਗ ਨਹੀਂ ਹੋਈ ਆ।
ਕੀ ਹੋਇਆ ਉੱਥੇ? ਹਾਂ, ਦੇਖੋ ਮਾਈਨਿੰਗ ਦਾ ਤੇ ਇਸ਼ੂ ਹੈ, ਕੁਛ ਚੀਜ਼ਾਂ ਸਬਜੂਡਿਸ ਹੈ, ਕੋਰਟ 'ਚ ਮੈਟਰ ਹੈ। ਤਾਂ ਮੈਂ ਕਹਿੰਦਾ ਵੀ ਇਹ ਗੱਲ ਇਸ ਟਾਈਮ ਮਾਈਨਿੰਗ ਦੀ ਨਹੀਂ ਗੀ, ਇਸ ਟਾਈਮ ਤੇ ਇਹ ਆ ਵੀ ਪਾਣੀ ਘਰਾਂ 'ਚ ਨਾ ਵੜ ਜੇ।
ਸਰ, ਤੁਸੀਂ ਨਾ ਹੁਣ ਆਪਾਂ ਇਹਨੂੰ ਤਿਆਗ ਦਿੰਦੇ ਆ, ਤੁਸੀਂ ਜਦੋਂ ਆ ਖਤਮ ਹੋ ਜਾਏਗਾ ਪੰਜ ਦਸ ਦਿਨ ਬਾਅਦ ਉੱਦਾਂ ਰੌਂਡ ਮਾਰ ਜਿਓ ਫਿਰ।
ਨਹੀਂ, ਅਸੀਂ ਤੇ ਵੈਸੇ ਵੀ ਰੌਂਡ ਹੀ ਮਾਰਦੇ ਹਾਂ।
ਉਡੀਕਦੇ ਆ ਜੀ ਨਹੀਂ, ਤੁਸੀਂ ਲੇਟ ਆਏ।
ਸਰ, ਮੈਡੀਕਲੀ ਸਰ ਮੈਡੀਕਲੀ ਆਪਾਂ ਕਿੱਦਾਂ ਤਿਆਰ ਹੈਗੀ ਤਿਆਰੀ ਹੈਗੀ ਜੀ?
ਮੈਡੀਕਲ, ਹਾਂ,
ਕਿਉਂਕਿ ਅ, ਜਦੋਂ ਹੜ੍ਹ ਨਿਕਲ ਜਾਂਦੇ ਸੋ ਮੈਡੀਕਲ ਦੀ ਸਰ ਉਹਦੇ ਲਈ ਕਿੱਦਾਂ ਤਿਆਰੀ ਹੋ?
ਕਿਉਂਕਿ ਇਸ ਤੋਂ ਬਾਅਦ ਮੈਡੀਕਲ ਦੀ ਜ਼ਰੂਰਤ ਹੈ।
ਮੈਂ ਇਹ ਬਿਲਕੁਲ ਮੈਂ ਨਾ ਹੁਣੇ ਜਦੋਂ ਗੱਡੀ 'ਚ ਆ ਰਿਹਾ, ਮੈਨੂੰ ਮੱਧ ਪ੍ਰਦੇਸ਼ ਦੀਆਂ ਸੰਗਤਾਂ ਦਾ ਫੋਨ ਆ ਰਿਹਾ ਸੀ ਮੇਰੇ ਫੋਨ 'ਚ। ਸਾਡੇ ਉੱਥੇ ਗੁਰਦੁਆਰਾ ਕਮੇਟੀਆਂ, ਉਹ ਉਹਨਾਂ ਨੇ ਸਾਨੂੰ ਇਹੀ ਕਹਿ ਰਹੇ ਵੀ ਅਸੀਂ ਕੀ ਮਦਦ ਕਰ ਸਕਦੇ। ਮੈਂ ਕਿਹਾ ਰਾਸ਼ਨ ਦੀ ਕੋਈ ਕਮੀ ਨਹੀਂ, ਲੋੜ ਪੈਣੀ ਹੈ ਜਿੱਦਣ ਪਾਣੀ ਘਟਣਾ ਹੈ, ਬਰਸਾਤ ਬੰਦ ਹੋਣੀ ਹੈ, ਸਭ ਤੋਂ ਵੱਧ ਲੋੜ ਦਵਾਈਆਂ ਦੀ ਤੇ ਲੋਕਾਂ ਦੇ ਘਰਾਂ ਦੇ ਰਿਪੇਅਰ ਵਾਸਤੇ।
ਦਵਾਈਆਂ ਦੀ।
ਸੋ ਡੈਫੀਨੇਟਲੀ ਪੰਜਾਬ ਸਰਕਾਰ ਤੇ ਉੱਤੇ ਕਰੂਗੀ, ਲੇਕਿਨ ਆਮ ਵੀ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਸਾਡੇ ਐਨ ਆਰ ਆਈ ਭਾਈਚਾਰਾ, ਹੋਰ ਸਮਾਜ ਸੇਵੀ ਸੰਸਥਾ, ਮੈਡੀਕਲੀ ਕਿਸੇ ਵੀ ਬੰਦੇ ਨੂੰ ਜਿਹੜੀ ਜ਼ਰੂਰਤ ਹੈ ਉਹ ਪ੍ਰਾਇੋਰਟੀ ਤੇ ਪਹੁੰਚਾਵਾਂਗੇ। ਸਰਕਾਰ ਤੇ ਆਲਰੇਡੀ ਲੱਗੀ ਹੋਈ ਆ। ਫਿਰ ਵੀ ਮੈਂ ਕਹਿੰਦਾ ਇਸ ਟਾਈਮ ਇਹ ਨੈਸ਼ਨਲ ਕਲੈਮਿਟੀ ਆ, ਇਹ ਕੋਈ ਪੰਜਾਬ ਦਾ ਤਾਂ ਮਸਲਾ ਹੀ ਨਹੀਂ ਰਿਹਾ। ਇਹਨੂੰ ਕੇਂਦਰ ਸਰਕਾਰ ਨੂੰ ਜਿਸ ਤਰ੍ਹਾਂ ਉੱਤਰਾਖੰਡ ਤੋਂ ਲੈ ਕੇ ਬਾਕੀ ਸੂਬਿਆਂ ਨੂੰ ਪੈਕੇਜ ਦਿੰਦੇ ਆ, ਪੰਜਾਬ ਨੂੰ ਦੇਣਾ ਪੈਣਾ ਹੈ ਜੇ ਪੰਜਾਬ ਦੇ ਲੋਕਾਂ ਨੂੰ ਪੈਰਾਂ ਤੇ।
ਸਰ, ਤੁਹਾਡੀਆਂ ਜਿਹੜੀਆਂ ਜਿੰਨੀਆਂ ਵਿਧਾਨ ਸਭਾ ਉਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੈ ਫਸਲਾਂ ਦਾ ਜਾਂ?
ਪ੍ਰਸ਼ਾਸਨ ਵੱਲ ਤੇ ਸਰ ਮੈਡੀਕਲ ਸਹੂਲਤ ਨਹੀਂ ਮਿਲੀ ਹੈ।
ਦੇਖੋ, ਆਪਣੇ ਅਜੇ ਮਹਾਰਾਜ ਦੀ ਕਿਰਪਾ ਨਾਲ ਫਸਲਾਂ ਦਾ ਨੁਕਸਾਨ ਬਚਾ। ਰੋਪੜ ਵਿਧਾਨ ਸਭਾ ਹਲਕੇ 'ਚ ਕੁਝ ਥਾਵਾਂ ਤੇ ਹੈ, ਬਹੁਤ ਮਾਮੂਲੀ ਹੈ, ਲੇਕਿਨ ਜੇ ਹਾਲਾਤ ਮੀਂਹ ਇਸ ਤਰ੍ਹਾਂ ਹੀ ਪੈਂਦਾ ਗਿਆ ਤੇ ਪਾਣੀ ਪਹਾੜਾਂ ਦਾ ਅਲਟੀਮੇਟਲੀ ਤੇ ਆਪਣੀ ਹੋਣਾ।
ਇਹਨਾਂ ਨੇ
ਜੇ ਸਤਲੁਜ 'ਚ ਪਾਣੀ ਦਾ ਜੇ ਵਾਧਾ ਆ ਤੇ ਫਿਰ ਸੁਭਾਵਿਕ ਤੌਰ ਤੇ ਇਹਦਾ ਨੁਕਸਾਨ ਫਸਲਾਂ ਨੂੰ ਵੀ
ਆਉਣਾ ਹੀ
ਕੰਗ ਸਾਹਿਬ, ਆਪਣਾ ਖਜ਼ਾਨਾ ਕਦੋਂ, ਆਪਣੇ ਖਜ਼ਾਨੇ ਚੋਂ ਕਿਆ ਦੇ ਰਹੇ ਹੋ ਜੀ ਫਿਰ?
ਹੋਊਗਾ। ਲੇਕਿਨ ਦੇਖੋ, ਸਾਡਾ ਖਜ਼ਾਨਾ ਤੇ ਹੈ ਹੀ ਲੋਕਾਂ ਦਾ, ਮੇਰਾ ਖਜ਼ਾਨਾ ਕੋਈ ਨਹੀਂਗਾ, ਮੇਰਾ ਕੋਈ ਖਜ਼ਾਨਾ ਨਹੀਂਗਾ।
ਪੰਜ ਪੰਜ ਕਰੋੜ ਦੇ ਵਿੱਚੋਂ ਕੁਛ ਤਾਂ ਹੋਣਾ।
ਅਸੀਂ ਮੈਂ ਕੱਲ ਰੋਪੜ ਦੇ ਡੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀ ਵੀ ਲੋਕਾਂ ਦੇ ਘਰ ਰਿਪੇਅਰ ਕਰਨ ਨੂੰ ਪ੍ਰਾਇਓਰਟੀ ਤੇ ਜਦੋਂ ਵੀ ਇਹ ਪਾਣੀ ਘਟਦਾ, ਜਿੱਥੇ ਜਿੱਥੇ ਐਮਪੀ ਲੈਡ ਦੀ ਫੰਡ ਹੈ, ਚਾਹੇ ਅਸੀਂ ਬਾਕੀ ਸਭ ਚੀਜ਼ਾਂ ਰੋਕ ਲਈਆਂ ਹੁਣ, ਜਿਹੜੀਆਂ ਮੇਰੇ ਕੋਲ ਰਿਕੁਐਸਟ ਆਈਆਂ ਸੀ ਨਾ ਸਪੋਰਟਸ ਗਰਾਊਂਡਾਂ ਤੋਂ, ਜਿੰਮਾਂ ਤੋਂ ਲੈ ਕੇ, ਉਹ ਸਭ ਰੋਕ ਲਈਆਂ। ਢਾਈ ਤਿੰਨ ਕਰੋੜ ਰੁਪਏ ਜਿਹੜਾ ਇਸ ਸਾਲ ਦਾ ਹਜੇ ਬਚਿਆ, ਉਹ ਪ੍ਰਾਇਓਰਟੀ ਦੇ ਆਧਾਰ ਤੇ ਜਿਹੜੇ ਫਲੱਡ ਅਫੈਕਟਡ ਲੋਕ ਉਹਨਾਂ ਤੇ ਖਰਚ।
ਚਲੋ, ਨਵੇਂ ਸ਼ਹਿਰ ਨੂੰ ਜ਼ਰੂਰ ਸਰ ਦੇ ਕੇ ਜਾਈਓ, ਕਿਉਂਕਿ ਮੈਂ ਤਾਂ ਫਿਰ ਇੱਕ ਹਰਦ੍ਰਿਸ਼ੀ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ ਖੜਾ ਔਰ ਤੁਹਾਡਾ ਖਾਸ ਪਿਆਰ ਹੈ ਸਾਡੇ ਬਲਾਚੌਰ ਤੇ ਹਲਕੇ ਦੇ ਨਾਲ ਹੈ।
ਦੇਖੋ, ਨਵੇਂ ਸ਼ਹਿਰ ਨੂੰ ਪਿਛਲੇ ਸਾਲ ਤਾਂ ਸੱਠ ਕੁ ਲੱਖ ਰੁਪਇਆ ਆਇਆ ਸੀ ਪੰਜ ਕਰੋੜ ਤੋਂ, ਨੌ ਹਲਕੇ ਆ ਮੇਰੇ, ਉਹ 'ਚੋਂ ਅਸੀਂ ਜਿਹੜੀ ਸ਼ਹਿਰ ਦੀ ਮੇਨ ਬਾਰਾਦਰੀ ਆ ਉਹਨੂੰ ਰੈਨੋਵੇਟ ਕਰਕੇ ਬਿਲਕੁਲ ਡੀ ਸਾਹਿਬ ਨੇ ਤਿਆਰ ਵੀ ਕਰਵਾ ਲਈ ਸੀ, ਇਹਨਾਂ ਤੋਂ ਪਹਿਲਾਂ ਵੀ ਡੀ ਸਾਹਿਬ ਉਹ ਵੀ ਉਹ 'ਚ ਕੋਸ਼ਿਸ਼ ਕਰਦੇ ਰਹੇ, ਉਹਦਾ ਵੀ ਉਦਘਾਟਨ ਅਸੀਂ ਕਰਨਾ, ਇਨ ਬਿਟਵੀਨ ਆ ਫਲੱਡ ਆ ਗਏ।
ਉਹ ਤਾਂ ਸਰ, ਉਹ ਤਾਂ ਬਾਰਾਂ ਦਰੀ ਇਦਾਂ ਤਿੰਨ ਸਰਕਾਰਾਂ ਲੰਘ ਗਈਆਂ ਜੀ, ਸਾਰੇ ਪੈਸੇ ਲਾਈ ਜਾਂਦੀਆਂ।
ਉਹ ਤਾਂ ਬਾਰ-ਬਾਰ ਹੋ ਰਿਹਾ ਜੀ ਸਰ, ਲੋਕਾਂ ਲਈ ਕੀ ਕਰ ਰਹੇ ਜੀ? ਸਰ, ਕੱਲਾ
ਪਰ ਮੈਂ ਤੇ
ਆਹ
ਬਾਰਾਦਰੀ ਨੂੰ ਦੇਖ ਕੇ
ਪੰਦਰਾਂ
ਖਜ਼ਾਨਾ ਇੱਧਰਲੀ ਖੋਲ ਲਿਓ
ਪਹਿਲੀ
ਲੱਖ ਦਿੱਤਾ ਹੈ,
ਸਰ।
ਬਾਦਲ ਸਾਹਿਬ ਨੇ ਲਾਏ, ਉਹ ਤੋਂ ਬਾਅਦ ਕਾਂਗਰਸ ਨੇ,
ਚਲੋ ਜੀ, ਠੀਕ ਹੈ ਸਰ।
ਉਹ ਤਾਂ
ਉਹਦਾ ਹੁਣ ਕੋ ਵੀ ਕੁਛ
ਮੈਂ ਜਿੱਦਣ ਉਦਘਾਟਨ ਕਰ ਜਾਣਾ ਤੁਹਾਨੂੰ ਨਾਲ ਲੈ ਕੇ
ਬਾਰ-ਬਾਰ ਬੈਨ ਹੋ ਰਹੇ ਜੀ, ਉੱਥੇ ਕੀ
ਇੱਕ ਚੀਜ਼
ਜਾਊਂਗਾ।
ਇੱਕ ਮਿੰਟ
ਧੰਨਵਾਦ ਜੀ।
ਟੁੱਟਦੀ ਆ, ਦੂਜੀ ਨਵੀਂ ਬਣਾਉਣ ਲੱਗ ਪੈਂਦੇ, ਉਹਦਾ
ਨਹੀਂ ਸਰ, ਲੋਕਾਂ ਦੇ
ਚਲੋ ਜੀ।
ਫਾਇਦਾ ਕੀ ਆ ਜੀ?
ਖੇਡ ਮੈਦਾਨ ਨਹੀਂ ਹੈਗਾ ਜੀ ਉੱਥੇ, ਕੋਈ ਖੇਡ ਮੈਦਾਨ ਨਹੀਂ ਹੈਗਾ
ਬੋਲੋ ਬੋਲੋ।
ਖੇਡ ਮੈਦਾਨਾਂ ਲਈ ਪਿਛਲੇ ਸਾਲ ਵੀ ਪੰਜ ਕਰੋੜ ਤੋਂ ਨੱਬੇ ਪਰਸੈਂਟ ਪੈਸਾ ਖੇਡ ਮੈਦਾਨਾਂ ਲਈ as a M P LAD fund, ਔਰ ਹੁਣ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਵੀ ਇੱਕ ਪਲਾਨ ਸ਼ੁਰੂ ਕੀਤਾ, ਚਲੋ ਆਹ ਸਾਡੇ ਹੁਣ ਆਫਤੀ ਕੁਦਰਤੀ ਆ ਗਈ, ਇੱਕ ਹਜ਼ਾਰ ਪਿੰਡਾਂ 'ਚ ਖੇਡ ਮੈਦਾਨ ਬਣਾਉਣੇ।
ਸਰ ਪੰਜਾਬ
ਬਲਾਚੌਰ 'ਚ ਤੇ ਜਿਹੜਾ ਵਾਲੀਬਾਲ ਦਾ ਸਟੇਡੀਅਮ ਉਹ ਵੀ ਸਾਡਾ ਅੱਧਾ ਅੱਧਾ ਕੰਮ ਹਜੇ ਹੋਇਆ, ਅਸੀਂ ਉੱਥੇ ਅਨਾਉਂਸ ਵੀ ਕਰਕੇ ਗਏ ਸੀ, ਉਹਨੂੰ ਵੀ ਪੂਰਾ ਕਰਾਂਗੇ।
ਸਰ, ਪੰਜਾਬ ਸਰਕਾਰ ਨੇ ਸੈਂਟਰ ਗਵਰਨਮੈਂਟ ਤੋਂ ਕਿੰਨਾ ਪੈਕੇਜ ਦੀ ਮੰਗ ਕੀਤੀ ਹੈ?
ਅਸੀਂ ਦੇਖੋ, ਅਸੀਂ ਸੱਠ ਹਜ਼ਾਰ ਕਰੋੜ ਰੁਪਇਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਤਿੰਨ ਦਿਨ ਪਹਿਲਾਂ ਮੰਗ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੂੰ, ਉਹਨਾਂ ਨੇ ਫੋਨ ਤੇ ਗੱਲ ਵੀ ਕੀਤੀ। ਤੋ ਸਾਡਾ ਇਹ ਮੰਨਣਾ ਹੈ ਵੀ ਜਿਹੜੀ ਜੀਐਸਟੀ ਕਾਉਂਸਲ ਨੇ ਕੱਲ੍ਹ ਰੈਜੋਲੂਸ਼ਨ ਪਾਸ ਕੀਤਾ, ਇੱਕ ਟੈਕਸ ਘਟਾਇਆ, ਜੀਐਸਟੀ ਚੋਂ ਪੰਜਾਬ ਨੂੰ ਦੋ ਸਾਲ ਲਈ ਘੱਟੋ ਘੱਟ ਐਗਜ਼ੈਂਪਸ਼ਨ ਦਿੱਤੀ ਜਾਵੇ, ਕਲੈਕਸ਼ਨ ਨਾ ਕੀਤੀ ਜਾਵੇ। ਇੱਕ ਤੇ ਸੱਠ ਹਜ਼ਾਰ ਕਰੋੜ ਰੁਪਇਆ ਤੇ ਪੰਜਾਬ ਨੂੰ ਸਪੈਸ਼ਲ ਫਲੱਡ ਇਫੈਕਟਿਵ ਪੈਕੇਜ ਚਾਹੀਦਾ ਤਾਂ ਕਿ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਉਹਨੂੰ ਮੁਆਵਜ਼ਾ ਮਿਲੇ।
ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਭਾਖੜਾ ਡੈਮ ਤੋਂ ਛੱਡੇ ਜਾ ਰਹੇ ਪਾਣੀ ਨਾਲ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ, ਪਰ ਮੌਜੂਦਾ ਸਮੇਂ ਬਲਾਚੌਰ ਹਲਕੇ ਵਿੱਚ ਪੈਂਦੇ ਬੇਲਾ ਤਾਜੋਵਾਲ ਅਤੇ ਤੇਂਗੜਪੁਰ ਵਿਖੇ ਸਥਿਤੀ ਕੰਟਰੋਲ ਵਿੱਚ ਹੈ। ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਅਤੇ ਐਸਡੀਐਮ ਕ੍ਰਿਤਿਕਾ ਗੋਇਲ ਨੇ ਲੋਕ ਸਭਾ ਮੈਂਬਰ ਨੂੰ ਜ਼ਿਲ੍ਹੇ ਵਿੱਚ ਬੰਨ੍ਹ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੱਤੀ। ਨਵਾਂਸ਼ਹਿਰ ਤੋਂ ਪ੍ਰਦੀਪ ਭਨੋਟ ਦੀ ਰਿਪੋਰਟ, Punjabi Jagran.